ਸਬਸਕ੍ਰਾਈਬ ਕਰਿਓ। ਪਸ਼ੂ ਮੰਡੀ ਜਗਰਾਵਾਂ ਦੋਸਤੋ, ਦੇਖ ਸਕਦੇ ਬਹੁਤ ਚੰਗੀਆਂ ਮੱਝਾਂ ਆਈਆਂ ਵਾ ਦੋਸਤੋ। ਇੱਕ ਆ ਬੂਰੀ ਝੋਟੀ ਬਹੁਤ ਸੋਹਣੀ ਆ ਦੋਸਤੋ। ਦੇਖ ਸਕਦੇ ਹੋ ਦੋਸਤੋ, ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ। ਦੇਖ ਸਕਦੇ ਹੋ ਦੋਸਤੋ, ਮੱਝਾਂ ਬਹੁਤ ਚੰਗੀਆਂ ਚੰਗੀਆਂ ਮੱਝਾਂ ਆਈਆਂ ਹੋਈਆਂ। ਦੇਖ ਸਕਦੇ ਹੋ ਦੋਸਤੋ, ਬਹੁਤ ਸੋਹਣੇ ਹਵਾਨੇ ਵਾਲੀਆਂ ਮੱਝਾਂ, ਫੁੱਲ ਵੱਡੇ ਵੱਡੇ ਹਵਾਨੇ ਵਾਲੀਆਂ ਮੱਝਾਂ ਦੋਸਤੋ। ਨੀਲੀ ਰਾਵੀ ਸਾਹਮਣੇ ਦੇਖ ਸਕਦੇ ਹੋ। ਵੀਡੀਓ ਸ਼ੇਅਰ ਕਰਿਓ।